ਟਰੈਕਟਰ ਸ਼ਨਾਖਤ ਕਰਨੇ ਪੈਣਗੇ ਵੀ ਦਿੱਲੀ ਮੋਰਚੇ ਵਾਸਤੇ ਉਹਨਾਂ ਦੀ ਤਿਆਰੀ ਹੋਈ। ਜੂਥ ਤੋਂ ਬਗੈਰ ਅੱਖੀਆਂ ਲੜਾਈਆਂ ਵੱਡੀਆਂ ਲੜਾਈਆਂ ਜਿੱਤੀਆਂ ਨਹੀਂ ਜਾ ਸਕਦਾ ਔਰ ਜੂਥ ਪੰਜਾਬ ਦਾ ਸੰਗਰਸ਼ਾਹੀ ਪੂਰੀ ਤਰ੍ਹਾਂ ਤਿਆਰ ਆ। ਜਿਵੇਂ ਮਾਤਾਵਾ ਪੈਣਾ ਬੀਬੀਆਂ ਨੂੰ ਨਾਲ ਲਈਏ ਵੀ ਮਾਵਾ ਪੈਣਾ ਸਾਡਾ ਸਹਿਯੋਗ ਕਰਨ ਸਾਥ ਦੇਣ ਉਹ ਟੀਮਾਂ ਬਣਾ ਕੇ ਪਿੰਡ ਵਿੱਚ ਠੰਡ ਦੀ ਮਹੀਨੇ ਵਿੱਚ ਜੁਟਣ ਭਰਾਓ ਆ ਨਿਸ਼ਾਨੇ ਸਾਡੇ ਸਾਹਮਣੇ ਰੱਖ ਕੇ ਅੱਗੇ ਵਧਣਾ ਵਾ ਵੀ ਹਰ ਪਿੰਡ ਦੇ ਵਿੱਚੋਂ 10-10 ਟ੍ਰੈਕਟਰ ਟਰਾਲੀਆਂ ਭਾਵੇਂ ਲੂਣਾ ਰੋਟੀ ਖਾਈਏ ਅਸੀਂ ਗੁਲਾਮੀ ਆਰਥਿਕਤਾ ਵਾਲੀ ਨਹੀਂ ਕਬੂਲ ਕਰਾਂ ਸਰਕਾਰ ਸਰਮਾਇਦਾਰ ਕਾਰਪੋਰੇਟ ਘਰਾਣੇ ਬਣਾਉਂਦੇ ਆ ਜਨਤਾ ਦੀ ਹਾਲਤ ਕੀਤੀ ਹੋਈ ਆ ਵੀ ਰੋਜ਼ ਮਰਰਾ ਦੀ ਰੋਟੀ ਕਮਾਉਣੀ ਔਖੀ ਆ ਆਪਣੇ ਸਾਰਿਆਂ ਵਰਕਰਾਂ ਦਾ ਆਗੂ ਸਹਿਬਾਨਾਂ ਦਾ ਮਤਾਵਾ ਪੈਣਾ ਦਾ ਜਿੰਨਾ ਜਿੰਨਾਂ ਨੇ ਇਸ ਕੜਾਕੇ ਦੀ ਠੰਡ ਵਿੱਚ ਦਿਨ ਰਾਤ ਚਾਹੇ ਉਹ ਤਰਨਤਾਰਨ ਜ਼ਿਲ੍ਹਾ ਸੀ ਚਾਹੇ ਉਹ ਗਰਦਾਸਪੁਰ ਸੀ ਹੁਸ਼ਿਆਰਪੁਰ ਸੀ ਔਰ ਜਿੰਨੀਆਂ ਵੀ ਸਾਡੀਆਂ ਅ ਅਦੇਸ਼ ਦੀਆਂ 18 ਜਥੇਬੰਦੀਆਂ ਦੇ ਵਰਕਰ ਸੀਗੇ ਜਾਂ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਉਹਨਾਂ ਦੀਆਂ ਜਥੇਬੰਦੀਆਂ ਦੇ ਵਰਕਰ ਸੀਗੇ ਉਹਨਾਂ ਸਾਰਿਆਂ ਨੇ ਪੂਰਾ ਜੋਰ ਲਾ ਕੇ ਇੱਥੇ ਮਿਹਨਤ ਕੀਤੀ ਆ ਤੇ ਉਹਨਾਂ ਦੇ ਮਿਹਨਤ ਸਦਕਾ ਇਹ ਲੱਖਾਂ ਦਾ ਕੱਠ ਜਿਹੜਾ ਕੱਲ ਜੰਡਿਆਲਾ ਗੁਰੂ ਹੜ ਆਇਆ ਸੀਗਾ ਉਹ ਪੂਰੀ ਦੁਨੀਆ ਨੇ ਦੇਖਿਆ ਲੋਕਾਂ ਨੇ ਦੇਖਿਆ ਹੈਗਾ ਸੋ ਇਹਦੇ ਵਾਸਤੇ ਅਸੀਂ ਸਪੈਸ਼ਲ ਧੰਨਵਾਦ ਦਿੰਦੇ ਹਾਂ ਸਾਰੇ ਆਪਣੇ ਵਰਕਰਾਂ ਦਾ ਅਰੱਗੇ ਤੋਂ ਵੱਧ ਜ਼ਰੂਰੀ ਕੰਮ ਸਾਡੇ ਸਾਹਮਣੇ ਆ ਹੁਣ ਦੇਖੋ ਜਿੰਨੀ ਦੇਰ ਤੱਕ ਦਿੱਲੀ ਮੋਰਚੇ ਦਾ ਦਿੱਲੀ ਕੂਚ ਦਾ ਐਲਾਨ ਨਹੀਂ ਸੀ ਹੈਗਾ ਸਾਡੇ ਸਾਹਮਣੇ ਟਾਰਗੇਟ ਜਾਂ ਨਿਸ਼ਾਨਾ ਕਲੀਅਰ ਨਹੀਂ ਸੀ ਹੈਗਾ ਹੁਣ ਟਾਰਗੇਟ ਨਿਸ਼ਾਨਾ ਕਲੀਅਰ ਹੋ ਗਿਆ ਵਾ ਔਰ ਇਸ ਕਰਕੇ ਸਾਡੀ ਜ਼ਿੰਮੇਵਾਰੀ ਪਹਿਲੋਂ ਨਾਲੋਂ ਵੱਧ ਗਈ ਹੈਗੀ ਆ ਸੋ ਦੂਸਰਾ ਜਿਹੜਾ ਐਲਾਨ ਆਪਾਂ ਕੀਤਾ ਵਾ ਇਸ ਐਲਾਨ ਦੇ ਪੂਰੇ ਸੰਦਰਭ ਨੂੰ ਸਾਨੂੰ ਚਰਚਾ 'ਚ ਪੈਣਾ ਪਊਗਾ ਦੇਖੋ ਜਿੰਨਾ ਨਾਲ ਸਾਡੀ ਟੱਕਰ ਆ ਜਿੰਨਾਂ ਦੇ ਖਿਲਾਫ ਅਸੀਂ ਸੰਘਰਸ਼ ਕਰਨ ਜਾ ਰਹੇ ਆ ਉਹਨਾਂ ਬਾਰੇ ਸਹੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਆ ਦੇਖੋ ਮੋਦੀ ਸਰਕਾਰ ਆ ਬੇਸ਼ੱਕ ਇਸ ਵੇਲੇ ਸਰਕਾਰਾਂ سرمایہਦਾਰ ਕਾਰਪੋਰੇਟ ਘਰਾਣੇ ਬਣਾਉਂਦੇ ਆ ਔਰ ਦੁਨੀਆ ਦੀ ਜਿਹੜੀ ਕਾਰਪੋਰੇਟ ਲੌਬੀ ਆ ਉਹ ਉਹ ਲਗਭਗ ਆਪਣੇ ਹਿੱਤਾਂ ਵਾਲੇ ਪ੍ਰਧਾਨ ਮੰਤਰੀ ਪੂਰੀ ਦੁਨੀਆ ਵਿੱਚ ਲੈ ਕੇ ਹੁੰਦੀ ਆ ਅਰੋਨਾ ਨੇ ਜਿਹੜੀਆਂ ਸੰਸਥਾਵਾਂ ਬਣਾਈਆਂ ਨੇ ਜਿਵੇਂ ਵਰਲਡ ਬੈਂਕ ਆ ਮੁਦਰਾ ਕੋਸ਼ ਫੰਡ ਆ ਵਿਸ਼ਵ ਵਪਾਰ ਸੰਸਥਾ ਵਾਏ ਦੁਨੀਆ ਦੀਆਂ ਬਹੁਤ ਵੱਡੀਆਂ ਸੰਸਥਾਵਾਂ ਨੇ ਜਿਹੜੀਆਂ ਦੁਨੀਆ ਵਾਸਤੇ ਨੀਤੀਆਂ ਬਣਾਉਂਦੀਆਂ ਨੇ ਔਰ ਉਹ ਨੀਤੀਆਂ ਕਾਰਪੋਰੇਟ ਘਰਾਣਿਆਂ ਦੇ ਅਨੁਸਾਰ ਬਣੀਆਂ ਹੋਈਆਂ ਨੇ ਔਰ ਉਸ ਨੀਤੀਆਂ ਦੇ ਅਨੁਸਾਰ ਹੀ ਉਹ ਸ਼ਕਤੀਆਂ ਲਿਆ ਕੇ ਸਾਡੇ ਤੇ ਬਾਲਦੇ ਨੇ ਪਹਿਲੇ ਫੈਸਲੇ ਹੁੰਦੇ ਨੇ ਵੀ ਸਾਡੇ ਆ ਕੇ ਪ੍ਰੋਗਰਾਮ ਲਾਗੂ ਕਰਨੇ। ਤੋਂ ਛੋਟੀ ਗੱਲ ਨਹੀਂ ਹੈ। ਤੋਂ ਦੁਨੀਆ ਦੇ ਵੱਡੇ ਸਰਮਾਇਦਾਰ ਇੱਕ ਵਰਲਡ ਆਰਡਰ ਨਾਲ ਟੱਕਰ ਲੈਣੀ ਆਪਾਂ। ਤੋਂ ਇਸ ਕਰਕੇ ਇਹ ਸੋਚਣਾ ਪਊ ਵੀ ਹੁਣ ਕਿਵੇਂ ਇਹਨੂੰ ਇਹਨੂੰ ਜਿਹੜਾ ਵਾ ਸੌਖਾ ਸਖਾਲਾ ਜਾਂ ਉਹਦੇ ਹਾਂਡਾ ਕਰੀਏ। ਦੇਖੋ ਜੇ ਕਹੀਏ ਮੋਦੀ ਸਰਕਾਰ ਉਹਦੇ ਪਿੱਛੇ ਕਾਰਪੋਰੇਟ ਘਰਾਣੇ ਅਮਰੀਕਾ ਦੀਆਂ ਐਡੀਆਂ ਐਡੀਆਂ ਕੰਪਨੀਆਂ ਵਾਂ ਜਿਨ੍ਹਾਂ ਦੇ ਬਜਟ ਸਾਡੇ ਦੇਸ਼ ਦੇ ਬਜਟ ਨਾਲੋਂ ਵੱਡੇ ਬਜਟ ਹੈਗੇ ਆ ਔਰ ਉਹ ਆਪਣੇ ਜਦੋਂ ਕਿਸੇ ਨੂੰ ਵੀ ਚੇਤਾਉਂਦੇ ਆ ਅਰਬਾਂ ਰੁਪਈਆ ਝੋਕਦੇ ਹੈਗੇ ਆ ਔਰ ਲਗਭਗ ਤੁਸੀਂ ਦੇਖ ਲਓ ਉਹਨਾਂ ਕੋਲੇ ਜਿਹੜੇ ਵੱਡਾ ਹਥਿਆਰ ਹੈ ਇਸ ਵੇਲੇ ਇੱਕ ਮੇਨ ਸਟ੍ਰੀਮ ਮੀਡੀਆ ਵਾ ਔਰ ਮੀਡੀਆ ਦੀ ਪੂਰੀ ਵਰਤੋਂ ਆਪਣੇ ਕਮਾਂਕਾਰਾਂ ਲਈ ਕਰਦੇ ਹੈਗੇ ਆ ਪੂਰਾ ਜਿਹੜੀ ਪਰਸੈਪਸ਼ਨ ਆ ਉਹ ਬਣਾਉਣੀ ਹੁੰਦੀ ਆ ਪੂਰੇ ਭਾਰਤਿਆਂ ਦੇ 135 40 ਕਰੋੜ ਭਾਰਤਿਆਂ ਦੀ ਪਰਸੈਪਸ਼ਨ ਬਣਾਉਣੀ ਹੁੰਦੀ ਆ ਜਿਵੇਂ ਵੀ ਜਿਹਦੇ ਖਿਲਾਫ ਅਸੀਂ ਲੜ ਰਹੇ ਆ ਸੱਤਾ ਦੇ ਖਿਲਾਫ ਦਿੱਲੀ ਦੀ ਵੀ ਇਹ ਬਹੁਤ ਜ਼ਿਆਦਾ ਇਨਾ ਵਿਕਾਸ ਕੀਤਾ ਵਾ ਗਾਂ ਆ ਵਿਕਾਸ ਕਰਨਗੇ ਬੇਸ਼ੱਕ ਉਹ ਗਰਾਊਂਡ ਤੇ ਕੁਝ ਵੀ ਨਹੀਂ ਹੈਗਾ ਉਹ વિનાਸ਼ ਹੈਗਾ ਸਾਡੇ ਕਿਸਾਨਾਂ ਮਜ਼ਦੂਰਾਂ ਵਾਸਤੇ ਪਰ ਪਰਸੈਪਸ਼ਨ ਬਣਾ ਰਹੇ ਆ ਤਾਂ ਬਹੁਤ ਕੋਸ਼ਿਸ਼ਾਂ ਤਾਕਤਾਂ ਉਹਨਾਂ ਕੋ 17 ਉਹਨਾਂ ਦੀਆਂ ਏਜੰਸੀਆਂ ਵਾਂ ਜਿਹੜੀਆਂ ਹਰ ਪਲ ਹਾਲ ਮਿੰਟ ਤੇ ਖਬਰ ਕਰਦੀਆਂ ਉਹਨਾਂ ਨੂੰ ਤੇ ਛੋਟੀ ਟੱਕਰ ਨਹੀਂ ਹੈਗੀ ਜਿਹਨਾਂ ਨਾਲ ਅਸੀਂ ਟੱਕਰ ਲੈਣ ਜਾ ਰਹੇ ਹਾਂ ਔਰ ਦੂਸਰੇ ਬੰਨੇ ਇਸ ਕਿਸਮ ਦੀ ਜਨਤਾ ਦੀ ਹਾਲਤ ਕੀਤੀ ਹੋਈ ਆ ਵੀ ਰੋਜ਼ ਮਰਰਾ ਦੀ ਰੋਟੀ ਕਮਾਉਣੀ ਔਖੀ ਆ ਠੀਕ ਆ ਕਰਜ਼ੇ ਹੀ ਆ ਸੀ ਕਰਜ਼ੇ ਥੱਲੇ ਆ ਬੈਂਕਾਂ ਦੇ ਥੱਲੇ ਮਜ਼ਦੂਰ ਦੀਦੋਂ ਵੱਧ ਮਾੜੀ ਹਾਲਤ ਹੈਗੀ ਆ ਤੋ ਜੇ ਜੇ ਅਸੀਂ ਕੰਮਕਾਰ ਨਹੀਂ ਕਰਦੇ ਹੈਗੇ ਤਾਂ ਸਾਡਾ ਜਿਹੜਾ ਵਾ ਉਹ ਜੀਨਾ ਦੁੱਪਰ ਹੋ ਜਾਂਦਾ ਵਾ ਤੇ ਇੱਕ ਬੰਦੇ ਇਸ ਕਰ ਪ੍ਰਾਈਵੇਟ ਨੌਕਰੀਆਂ ਵਾਂ ਵੀ ਜੇ ਰੋਜ਼ ਕੰਮ ਤੇ ਨਹੀਂ ਜਾਂਦੇ ਰੋਜ਼ ਜੇ ਨਹੀਂ ਤਾਂ ਫਿਰ ਕੰਪਨੀ ਵਾਲੇ ਕੱਢ ਦਿੰਦੇ ਆ ਤਾਂ ਇਹ ਇੱਕ ਸਕੰਜੇ 'ਚ ਹੈਗੇ ਇੱਕ ਸਾਈਕਲ 'ਚ ਫਸਾ ਕੇ ਰੱਖਿਆ ਸਾਨੂੰ ਤਾਂ ਉਹਦੇ ਵਿੱਚੋਂ ਵੀ ਉਹਦੇ ਵਿੱਚੋਂ ਆਪਾਂ ਹੁਣ ਸੰਘਰਸ਼ ਕਰਨਾ ਵਾ ਜਦੋਂ ਸੰਘਰਸ਼ ਕਰਾਂਗੇ ਸੰਘਰਸ਼ ਦੀਆਂ ਅੱਡ ਲੋੜਾਂ ਨੇ ਭਾਵੇਂ ਸਾਰੇ ਨਹੀਂ ਪਿਓ ਕੰਮ ਦਾ ਤਿਆਗ ਮੰਗੂਗਾ ਸਾਡੇ ਕੋਲੇ ਉਹ ਫਿਰ ਐਮਰਜੈਂਸੀ ਹਾਲਤਾਂ 'ਚ ਖੁਸ਼ੀ ਗਮੀ ਐਮਰਜੈਂਸੀ ਬਾਕੀ ਨਹੀਂ ਤਾਂ ਉਹ ਛੱਡੂਗਾ ਕੋਈ ਹੋਰ ਫੰਕਸ਼ਨ ਮੇਲੇ ਮਾੜੀਆਂ ਨਾ ਇਹ ਤਿਆਗ ਮੰਗਦਾ ਵਾ ਔਰ ਫਿਰ ਇਹਦੇ ਨਾਲ ਹੁਣ ਸੋਚਣਾ ਪਊਗਾ ਵੀ ਕਿਵੇਂ ਇਹਨੂੰ ਮੇਨਟੇਨੈਂਸ ਕਰੀਏ ਇੱਕ ਮਾਨਸਿਕਤਾ ਸਾਨੂੰ ਵੀ ਬਣਾਉਣੀ ਪੈਣੀ ਹੈ ਵੀ ਉਹ ਮਾਨਸਿਕਤਾ ਵੀ ਭਾਈ ਸੋਚਣ ਵਾਲੀ ਗੱਲ ਆ ਵੀ ਵਿਅਕਤੀ ਤੌਰ ਤੇ ਘਾਟੇ ਸਾਨੂੰ ਪੈ ਸਕਦੇ ਆ ਕਿਸੇ ਨੂੰ 50000 ਦਾ ਲਾਉ ਸਕਦਾ ਕਿ ਇਹਨੂੰ 10 ਦਾ ਕਹੇ ਨੂੰ 20 ਦਾ ਕਹੇ ਨੂੰ 40 ਦਾ ਚਲੋ ਉਹ ਦੇਖਣ ਵਾਲੀ ਗੱਲ ਆ ਫਿਰ ਇੱਕ ਹੈਗੇ ਆ ਸਾਡੇ ਨਸਲਾਂ ਤੇ ਫਸਲਾਂ ਦੇ ਘਾਟੇ ਵੀ ਕਹਿੰਦੇ ਆ ਵੀ ਲੰਮ੍ਹੇ ਜਿਹੜੇ ਆਓ ਗਸਤਾਖੀ ਕਰਦੇ ਹੁੰਦੇ ਆ ਤੇ ਸੱਦੀਆਂ ਭੁਗਦੀਆਂ ਹੁੰਦੀਆਂ ਤੇ ਕੀ ਫਿਰ ਹੁਣ ਖੇਤੀ ਸੈਕਟਰ ਜਾਂਦੀ ਏ ਮੋਦੀ ਮੋਦੀ ਜੀ ਦੇ ਹਵਾਲੇ ਜਾਂ ਕਾਰਪੋਰੇਟ ਦੇ ਹਵਾਲੇ ਤੇ ਸਵਾਲ ਇੱਥੇ ਆ ਜੇ ਨਹੀਂ ਤਾਂ ਫਿਰ ਫੇਰ ਸਾਨੂੰ ਇੱਕ ਮਾਨਸਿਕਤਾ ਬਣਾਉਣੀ ਪਊਗੀ ਇੱਕ ਚਰਚਾ ਚ ਪੈਣਾ ਪਊਗਾ ਵੀ ਭਾਵੇਂ ਲੂਣ ਨਾਲ ਰੋਟੀ ਖਾਈਏ ਅਸੀਂ ਗੁਲਾਮੀ ਆਰਥਿਕਤਾ ਵਾਲੀ ਨਹੀਂ ਕਬੂਲ ਕਰਾਂਗੇ ਠੀਕ ਹੈ ਜੀ ਉਹ ਉਹ ਨੂੰ ਇਹਨਾਂ ਦਿਮਾਗ ਚ ਨਾਰੇ ਹੋਣ ਵੀ ਲੂਣ ਰੋਟੀ ਖਾਵਾਂਗੇ ਕਾਰਪੋਰੇਟ ਤੇ ਮੋਦੀ ਨੂੰ ਭਜਾਵਾਂਗੇ ਭਾਵੇਂ ਲੂਣ ਰੋਟੀ ਖਾਵਾਂਗੇ ਕਾਰਪੋਰੇਟ ਤੇ ਮੋਦੀ ਨੂੰ ਭਜਾਵਾਂਗੇ ਔਰ ਇਹ ਇਹ ਨਾਰਿਆਂ ਨਾਲ ਆਪਾਂ ਚੱਲਣਾ ਠੀਕ ਹੈ ਜੀ ਤੇ ਜੇ ਅਸੀਂ ਐਡੀਆਂ ਪਹਾੜ ਜਿੱਡੀਆਂ ਮੰਗਾਵਾ ਸਾਡੀਆਂ ਵੀ ਅਸੀਂ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ ਹੈਗਾ ਵਾ ਤੋ ਪਾਰਲੀਮੈਂਟ ਚ ਜਦੋਂ ਤੁਸੀਂ ਪਾਸ ਕਰਾ ਲਿਆ ਉਸ ਦਿਨ ਤੋਂ ਫਿਰ ਤੁਹਾਡੇ ਤੇ ਜਿਹੜੀ ਤਲਵਾਰ ਲਟਕਦੀ ਆ ਖੇਤੀ ਮੰਡੀ ਵੇਚਣ ਦੀ ਉਹ ਖਤਮ ਹੋ ਜੂਗੀ ਤੋ ਛੋਟੀ ਮੰਗ ਨਹੀਂ ਹੈਗੀ ਇਸ ਕਰਕੇ ਉਹਨਾਂ ਨੇ ਪ੍ਰਬੰਧ ਕਰ ਲਿਆ ਵੀ ਖੇਤੀ ਮੰਡੀ ਨਾ ਰਹਿਣ ਦਿਓ ਤਾਹੋ ਵਿਦੇਸ਼ਾਂ ਤੋਂ ਜਿਹੜੀਆਂ ਜਿੰਸਾਂ ਨੇ ਖੇਤੀ ਵਾਲੀਆਂ ਫਲ ਸਬਜ਼ੀਆਂ ਡੇਰੀ ਪੋਲਟਰੀ ਹੋਰ ਚੀਜ਼ਾਂ ਉਹਨਾਂ ਤੇ ਇੰਪੋਰਟ ਡਿਊਟੀ ਜਿਹੜੀ ਬਾਹਰੋਂ ਆਈਆਂ ਚੀਜ਼ਾਂ ਤੇ ਇੱਕ ਆਯਾਤ ਕਰ ਲੱਗਦਾ ਹੁੰਦਾ ਉਹ ਕਰ ਖਤਮ ਕਰ ਰਹੇ ਆ ਉਹ ਚੀਜ਼ਾਂ ਜਦੋਂ ਸਾਡੀਆਂ ਚੀਜ਼ਾਂ ਨਾਲੋਂ ਸਸਤੀਆਂ ਵਿਕਣੀਆਂ ਵਾ ਤੇ ਫੇਰ ਸਾਡੀ ਮੰਡੀ ਖਤਮ ਹੋਣੀ ਆ ਲੈਂਡ ਐਕ acquisition ਐਕਟ ਉਹਦੇ ਵਿੱਚ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਜ਼ਮੀਨਾਂ ਖੋਣ ਵਾਲੀ ਗੱਲ ਯੋਗਨਾ ਲਾਗੂ ਹੋਣੀ ਆ ਜੋ ਅਸੀਂ ਸਮਝ ਰਹੇ ਹੈਗੇ ਆ ਤਾਂ ਇਸ ਕਰਕੇ ਇਹ ਬੇਨਤੀ ਸੀ ਵੀ ਹੁਣ ਸਾਡੇ ਸਾਹਮਣੇ ਜਿੱਡਾ ਵੱਡਾ ਤੁਸੀਂ ਕੱਠ ਕਰਤਾ ਔਰ ਜਿਵੇਂ ਲਲਕਾਰਾ ਮਾਰਤਾ ਔਰ ਜੇ ਭਾਈ ਆਪਾਂ ਥੋੜੀ ਜੀ ਵੀ ਦਮਕ ਦੇਣੇ ਆ ਤਾਂ ਇਹ ਸਦੀਆਂ ਨੂੰ ਭੁਗਤਣਾ ਪਊਗਾ ਹੁਣ ਅੱਜ ਦੇ ਦਿਨ ਤੋਂ ਲੈ ਕੇ 13ਵਾਂ 13 ਫਰਵਰੀ ਨੂੰ ਦਿੱਲੀ ਕੂਚ ਕਰਨਾ ਵਾ ਲਗਭਗ ਅੱਜ ਦਾ ਦਿਨ ਵੀ ਤੁਸੀਂ ਪਾ ਲਓ ਤੇ ਇਸ ਜਨਵਰੀ ਦੇ ਵਿੱਚ ਤੁਹਾਨੂੰ 28 ਦਿਨ ਮਿਲਨੇ ਆ 10 ਦਿਨ ਉਹ 38 3 ਦਿਨ ਹੋਰ 41 ਦਿਨ ਦਾ ਸਮਾਂ ਵਾ ਹਰ 41 ਦਿਨ ਹੈ ਨੰਗਨੇ ਜਿਵੇਂ 41 ਘੰਟੇ ਹੁੰਦੇ ਆ ਤੋਂ ਸਾਨੂੰ 1 ਲੱਖ ਤੇ ਖਲੋਖੇ ਹੁਣ ਫਿਰ ਦੁਬਾਰਾ ਮਿਹਨਤ ਵਾਲੇ ਪਾਸੇ ਜੁਟਣਾ ਪਊਗਾ ਔਰ ਕੁਝ ਕਾਰਜ ਆਪਣੇ ਹੱਥ ਲੈਣੇ ਪੈਣਗੇ ਔਰ ਜੇ ਸੀ ਉਹ ਨਿਸ਼ਾਨੇ ਆਪਣੇ ਹੱਥਾਂ 'ਚ ਲੈ ਲੈਣੇ ਆ ਜਿਵੇਂ ਹਰ ਪਿੰਡ ਦੇ ਵਿੱਚ ਕਿਸੇ ਪਿੰਡ 'ਚ 100 ਟਰੈਕਟਰ ਆ ਕਿਸੇ ਪਿੰਡ ਵਿੱਚ 50 ਟਰੈਕਟਰ ਆ ਕਿਸੇ 'ਚ 40 ਆ ਜਿੱਦਾਂ ਕਬਾਦੀ ਹੈਗੀ ਆ ਤਾਂ ਉੱਥੇ ਸਾਨੂੰ ਹਰ ਘਰ ਦੇ ਵਿੱਚ 20-30 ਬੰਦਿਆਂ ਦੀ ਟੀਮ ਬਣਾ ਕੇ ਜਾ ਕੇ ਉਹ ਟਰੈਕਟਰ ਸ਼ਨਾਖਤ ਕਰਨੇ ਪੈਣਗੇ ਵੀ ਦਿੱਲੀ ਬੋਰਚੇ ਵਾਸਤੇ ਉਹਨਾਂ ਦੀ ਤਿਆਰੀ ਹੋਵੇ ਫਿਰ ਨੰਬਰੀング ਦੀ ਕਈ ਵਾਰੀ ਬਹਿ ਕੇ ਨੰਬਰ ਲੱਗ ਜਾਂਦੇ ਆ ਨਹੀਂ ਤੇ ਸਭ ਤੋਂ ਚੰਗੀ ਗੱਲ ਆ ਗੁਰੂ ਘਰ ਸਾਰੇ ਟਰੈਕਟਰ ਦੇ ਮਾਲਕਾਂ ਨੂੰ ਇਕੱਠੇ ਕਰ ਲਓ ਪਰਚੀਆਂ ਪਾ ਲਓ ਜਿਹਦੀ ਨੰਬਰ ਨਿਕਲ ਆਵੇ ਫਿਰ ਉਹ ਦਿੱਲੀ ਨੂੰ ਕੂਚ ਕਰੇ ਇਹ ਇਹ ਕੰਮ ਆਪਣੇ ਹੱਥ 'ਚ ਲੈਣ ਦੀ ਲੋੜ ਆ ਦੂਸਰਾ ਇਹਦੇ ਨਾਲ ਦਿੱਲੀ ਵਾਲੇ ਅੰਦੋਲਨ ਨੂੰ ਧਿਆਨ ਚ ਰੱਖ ਕੇ ਫੰਡਾਂ ਇਕੱਠਾ ਕਰਨ ਦੀ ਲੋੜ ਹੈ ਹੁਣ ਦਿੱਲੀ ਟਰਾਲੀ 25000 ਤੋਂ ਘੱਟ ਨਹੀਂ ਜਾਊਗੀ ਤੋਂ ਘਟੋ ਘੱਟ ਲੱਖਾਂ ਚ ਫੰਡ ਚਾਹੀਦੇ ਆ ਤੋਂ ਫੰਡ ਵਾਲੀ ਗੱਲ ਹੱਥ ਚ ਲੈ ਕੇ ਅਰ ਜੇ ਫੰਡ ਵਾਲੀ ਗੱਲ ਦੇ ਵਿੱਚ ਮਤਾਵਾ ਭੈਣਾਂ ਨੂੰ ਸ਼ਾਮਲ ਕਰ ਲੋ ਜੇ ਅਸੀਂ ਮਤਾਵਾ ਭੈਣਾਂ ਬੀਬੀਆਂ ਨੂੰ ਨਾਲ ਲਈਏ ਵੀ ਮਾਵਾ ਭੈਣਾਂ ਸਾਡਾ ਸਹਿਯੋਗ ਕਰਨ ਸਾਹ ਦਿਨ ਉਹ ਟੀਮਾਂ ਬਣਾ ਕੇ ਪਿੰਡ ਵਿੱਚ ਫੰਡ ਦੀ ਮਹਿੰਮ ਚ ਜੁਟਣ ਤਾਂ ਬਹੁਤ ਵੱਡੀ ਗੱਲ ਹੋਊ। ਤੋਂ ਫੰਡ ਵਾਲੀ ਗੱਲ ਨੂੰ ਵੀ ਹੱਥ 'ਚ ਲੈਣਾ ਪਊਗਾ। ਵੀ ਲੱਖਾਂ 'ਚ ਫੰਡ ਸਾਡੇ ਪਿੰਡਾਂ 'ਚ ਹੋਣਗੇ ਤਾਂ ਦਿੱਲੀ ਨਾਲ ਟੱਕਰ ਲਈ ਜਾ ਸਕਦੀ ਆ। ਤੋਂ ਇਹ ਇਹ ਬਹੁਤ ਜ਼ਰੂਰੀ ਹੈਗਾ। ਔਰ ਇਹਦੇ ਨਾਲ ਦੀ ਨਾਲ ਜੋ ਨੌਜਵਾਨਾਂ ਨੂੰ ਲਾਮਬੰਦ ਕਰਨਾ ਬਹੁਤ ਜ਼ਰੂਰੀ ਆ। ਨੌਜਵਾਨਾਂ ਦੀਆਂ ਸਪੈਸ਼ਲ ਮੀਟਿੰਗਾਂ ਕੱਢੀਏ ਪਿੰਡਾਂ 'ਚ। ਯੂਥ ਪਹਿਲੋਂ ਵੀ ਸਾਡੇ ਨਾਲ ਆ ਉਹ ਯੂਥ ਨੂੰ ਸਾਰੀ ਨੀਤੀ ਪਾਲਿਸੀ ਸਮਝਾਈਏ ਉਹਦੇ ਨਾਲ ਗੱਲ ਕਰੀਏ ਔਰ ਯੂਥ ਤੋਂ ਬਗੈਰ ਤਿੱਖੀਆਂ ਲੜਾਈਆਂ ਵੱਡੀਆਂ ਲੜਾਈਆਂ ਜਿੱਤੀਆਂ ਨਹੀਂ ਜਾ ਸਕਦਾ ਔਰ ਯੂਥ ਪੰਜਾਬ ਦਾ ਸੰਘਰਸ਼ਾਲੀ ਪੂਰੀ ਤਰ੍ਹਾਂ ਤਿਆਰ ਆ ਉਹਨੂੰ ਸੂਝ-ਬੂਝ ਇੱਕ ਮਿਸ਼ਨ ਦੇੰਡੀ ਲੋੜ ਹੈਗੀ ਆ ਸਭ ਤੋਂ ਵੱਧ ਤੁਹਾਡੀ ਸਹਾਇਤਾ ਯੂਥ ਕਰੂਗਾ ਇਹ ਤੋਂ ਗਾਹ ਮਜ਼ਦੂਰਾ ਦੇ ਵੇੜਿਆਂ 'ਚ ਜਾ ਕੇ ਉਹਨਾਂ ਨੂੰ ਉਹਨਾਂ ਦਾ ਜਿਹੜਾ ਮੋਦੀ ਸਰਕਾਰ ਨੇ ਲੇਬਰ ਐਕਟ ਖਤਮ ਕਰ ਦਿੱਤਾ ਵਾ ਉਹਨਾਂ ਸਬੰਧੀ ਮਜ਼ਦੂਰਾਂ ਦੇ ਕਰਜ਼ੇ ਸਬੰਧੀ ਵੀ ਅਸੀਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਾਉਣ ਦੀ ਗੱਲ ਕਰ ਰਹੇ ਹਾਂ ਮਜ਼ਦੂਰਾਂ ਨਾਲ ਜੁੜੀ ਹੋਈ ਗੱਲ ਬਿਜਲੀ ਵਾਲੀ ਵੀ ਹੈਗੀ ਬਿਜਲੀ ਛਾਹ ਦੀਆਂ ਨਾਲ ਸਾਰੇ ਆਮ ਲੋਕਾਂ ਨਾਲ ਵੀ ਬਿਜਲੀ ਸੰਸ਼ੋਧਨ ਬਿੱਲ ਜਿਹੜਾ ਜ਼ਬਰਦਸਤੀ ਲਿਆ ਕੇ ਚੇਪਾਲੇ ਮੀਟਰ ਲਾਏ ਜਾ ਰਹੇ ਜ਼ਬਰਦਸਤੀ ਉਹ ਚੇਪਾਲੇ ਮੀਟਰਾਂ ਤੋਂ ਜੇ ਬਚਣਾ ਹੈਗਾ ਤੇ ਹੁਣ ਲਾਮਬੰਦੀ ਦੀ ਲੋੜ ਹੈਗੀ ਆ ਤਾਂ ਉਹਨਾਂ ਨੂੰ ਇਸ ਪੱਖ ਤੋਂ ਅਵੇਅਰ ਕਰਨ ਦੀ ਲੋੜ ਹੈਗੀ ਆ ਤਾਂ ਜੇ ਅਸੀਂ ਇਹਨਾਂ ਗੱਲਾਂ ਦਾ ਖਿਆਲ ਕਰਾਂਗੇ ਤਾਂ ਹੀ ਅਸੀਂ ਸਫਲ ਹੋ ਸਕਦੇ ਆ ਤਾਂ ਮੈਂ ਇਹੀ ਅੰਤ 'ਚ ਫਿਰ ਤੁਹਾਡੇ ਨਾਲ ਵਿਚਾਰ ਚਰਚਾ ਕਰਨੀ ਆ ਵੀ ਭਰਾਓ ਆ ਨਿਸ਼ਾਨੇ ਸਾਡੇ ਸਾਹਮਣੇ ਰੱਖ ਕੇ ਅੱਗੇ ਵਧਣਾ ਵਾ ਵੀ ਹਰ ਪਿੰਡ ਦੇ ਵਿੱਚੋਂ 10 10 ਟਟਾ ਟਟਾਲੀਆਂ ਉਮੇ ਚਾਹੀਦਾ ਤਾਂ ਹੈ ਜਿਵੇਂ ਅਸੀਂ ਗੁਰੂ ਨਾਨਕ ਸਾਹਿਬ ਦੇ ਇਸ ਆંકੜੇ ਨੂੰ ਲਿਆ ਵਾ ਕਿ ਉਹਨਾਂ ਨੇ ਸੁਲਤਾਨਪੁਰ ਦੀ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਉੱਥੇ ਜਿੱਥੇ ਜਦੋਂ ਦੁਕਾਨਦਾਰੀ ਕੀਤੀ ਆ ਕੰਮਕਾਰ ਤੇ ਗਰੀਬਾਂ ਨੂੰ ਖੁੱਲੇ ਗੱਫੇ ਵੱਡੇ ਸੀ ਮਾਲਕਾ ਸਭ ਕੁਝ ਤੇਰਾ ਵਾ ਉਦੋਂ ਬਾਅਦ 13 ਨੰਬਰ ਪ੍ਰਚਲਿਤ ਹੋਇਆ ਤਾਂ ਅਸੀਂ 13 13 13 ਫਰਵਰੀ 13 ਫਰਵਰੀ ਦਾ ਜਿਹੜਾ ਨਾਅਰਾ ਦਿੱਤਾ ਤਾਂ ਟਰੈਕਟਰ ਟਰਾਲੀਆਂ ਵੀ 13 13 ਹੋਣੇ ਚਾਹੀਦੇ ਆ ਔਰ ਇਹਦੋਂ ਕਹਾ 13 ਮਹੀਨਿਆਂ ਦਾ ਭਾਈ ਰਾਸ਼ਨ ਵੀ ਇਕੱਠਾ ਹੋਣਾ ਚਾਹੀਦਾ ਪਿਛਲੀ ਵਾਰ ਵੀ 13 ਮਹੀਨੇ ਇਹ ਚੱਲਿਆ ਸੀ ਅੰਦੋਲਨ ਤੋਂ ਇਸ ਕਰਕੇ ਸਾਡੀ ਬੇਨਤੀ ਆ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਲਾਮਬੰਦੀ ਕੀਤੀ ਜਾਵੇ ਔਰ ਫਿਰ ਦੁਬਾਰਾ ਮਹਿੰਮ ਬਣਾ ਕੇ ਪਿੰਡਾਂ 'ਚ ਔਰ ਇਹਦੋਂ ਕਹਾ ਜਿੰਨੇ ਵੀ ਪਿੰਡਾਂ ਦੀਆਂ ਪੰਚਾਇਤਾਂ ਨੇ ਸਾਰੀਆਂ ਸਰਪੰਚਾਂ ਨੂੰ ਸਾਰੀਆਂ ਧੜਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਉਹਨਾਂ ਨਾਲ ਗੱਲ ਸਾਂਝੀ ਕਰਨ ਦੀ ਲੋੜ ਹੈਗੀ ਹੈ ਜਿਹੜਾ ਸਭ ਤੋਂ ਵੱਡਾ ਹੈਗਾ ਵੀ ਧੜੇ ਬੰਦੀਆਂ ਕਿਵੇਂ ਪਿੰਡਾਂ ਚੱਲਦੀਆਂ ਮੈਨੂੰ ਲੱਗਦਾ ਵੀ ਜਿਹੜਾ ਮੇਰਾ ਲਾਈਵ ਸ਼ੁਰੂ ਕਰਾ ਕੇ ਗਏ ਆ ਉਹ ਕਦੇ ਗਾਂ ਪਛਾਹ ਹੋ ਗਿਆ ਤਾਂ ਹੁਣ ਅਸੀਂ ਤੁਹਾਡੇ ਕੋ ਵਿਦਿਆਈ ਕੀ ਚਾਹਾਂਗੇ ਇਸੇ ਤਰ੍ਹਾਂ ਤੁਸੀਂ ਕੱਲ ਵੀ ਜਿਵੇਂ ਸਹਿਯੋਗ ਦਿੱਤਾ ਅੰਤ 'ਚ ਫੇਰ ਪੂਰੇ ਪੰਜਾਬ ਦਾ ਵਰਕਰਾਂ ਦਾ ਧੰਨਵਾਦ ਕਰਦੇ ਆਂ